ਤੁਸੀਂ ਮਾਲਾ ਸਾਹਿਬ ਲੈ ਲਿਓ ਭਾਜੀ, ਉਹ ਕਲੀਅਰ ਆਉਂਦੀ ਆਈਫੋਨ।
ਫੋਨ ਉੱਤੇ ਲੈ ਲਾ। ਹਾਂ।
ਦਲੇਰ ਵੇਖਿਓ,
ਪਹਿਲਾਂ ਚੱਲਿਆ ਨਹੀਂ ਹੈਗਾ ਹਨਾ।
ਦਲੇਰ ਵੇਖਿਓ, ਭੱਜ ਗਿਆ।
ਉਹ ਠੀਕ ਹੋ ਗਿਆ।
ਹਾਂਜੀ ਹਾਂਜੀ,
ਕਿੱਦਾਂ ਸ਼ਾਹ ਨਿਸ਼ਾਨ ਬੋਲਣ ਨੇ।
ਠੀਕ ਠਾਕ, ਵਧੀਆ ਭਾਜੀ।
ਤੈਨੂੰ ਅੱਗੇ ਫੋਨ ਲਾਇਆ, ਫੋਨ ਕੱਟਤਾ ਮੇਰਾ ਵੀਰ।
ਉਹ ਛੋਟੇ ਕੋਈ ਫੋਨ, ਹੁਕਮ ਕਰੋ ਸਰ।
ਹੁਕਮ ਕਰੋ, ਪੈਸਿਆਂ ਦੀ ਲੋੜ ਹੈ ਪੰਜਾਹ ਕੁ ਲੱਖ ਰੁਪਈਏ ਦੀ ਮੇਰਾ ਵੀਰ।
ਅੱਛਾ ਜੀ,
ਹਾਂਜੀ।
ਕਿੱਥੋਂ ਬੋਲ ਰਹੇ ਸਰ?
ਨਿਸ਼ਾਨ ਬੋਲਣ ਆ ਝੌੜੀਆਂ ਤੋਂ।
ਅੱਛਾ
ਹੂੰ।
ਵੀਰ, ਅਸੀਂ ਤੇ ਭੈਣ ਚੋ ਪੈਲੀ ਬੰਨੇ ਵਾਲੇ ਹੈਗੇ ਆ, ਤੇ ਅਸੀਂ ਤੇ ਆਪ ਭੈਣ ਪਨੀਰੀਆਂ ਭਰਦੇ ਫਿਰਦੇ ਆ, ਅਸੀਂ ਕਿੱਥੋਂ ਚੁਬਾਰੇ ਦੇ ਸਕਨੇ ਆ?
ਨਹੀਂ, ਇਹ ਗੱਲ ਕੀਤੀ ਹੈ ਭਲਾ?
ਨਹੀਂ ਨਹੀਂ, ਅਸੀਂ ਕੀ ਕਿਹਾ ਜੇ?
ਹੈਂ?
ਮੈਂ ਤੇ ਕੁਝ ਨਹੀਂ ਕਿਹਾ ਵੀਰ।
ਭੈਣ ਚੋ ਭੈਣ ਚੋ ਕਰਨਾ ਤੂੰ, ਮੈਂ ਭੈਣ ਚੋ ਤੈਨੂੰ ਪਤਾ ਹੈਗਾ ਤੂੰ ਗੱਲ ਕਿਹਨਾਂ ਕਰਨਾ?
ਨਹੀਂ ਸਰ, ਮੈਂ ਪਛਾਣਿਆ ਨਹੀਂ ਜੇ।
ਕੋਈ ਨੀ, ਪਛਾਣ ਲਏਗਾ ਫਿਰ ਮੈਂ ਤੈਨੂੰ ਕਰਾ ਦੂੰਗਾ। ਜਿਹੜੀ ਏਜੰਟੀ ਤੂੰ ਕਰਦਾ ਨਾ, ਕਿਸੇ ਦਾ ਧੀ ਪੁੱਤ ਮਾਰਦਾ, ਤੈਨੂੰ ਮੈਂ ਦੱਸੂਗਾ ਕਿੱਦਾਂ ਮਰਦੇ ਕਿਸੇ ਦੇ ਧੀ ਪੁੱਤ।
ਮੈਂ ਤੇ ਵੀਰ ਕਰਦਾ ਹੀ ਨਹੀਂ ਜੇ।
ਕੋਈ ਨੀ, ਦੱਸ ਦੂੰਗਾ ਕਰ ਦਾਂਗੇ। ਨਹੀਂ, ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ, ਮੰਨਣੀ ਮਾਂਜੀ, ਨਹੀਂ ਤੇ ਕੋਈ ਨੀ। ਤੇ ਤੋਂ ਅੱਜ ਕਿੰਨੀ ਤਰੀਕ, ਕਿੰਨੀ ਅੱਜ? ਅੱਠ ਤਰੀਕ ਆ, ਦਸ ਤਰੀਕ ਤੱਕ ਵੀ ਸਮਾਂ ਤੇ ਤੋਂ ਮੇਰਾ ਵੀਰ ਆਪਦੀ ਜੈਸ ਨੂੰ ਦੇ ਦੀ, ਠੀਕ ਆ? ਜੇ ਕਿਸੇ ਬੰਨੇ ਭੱਜਣਾ ਪੁਲਿਸ ਪਾਲਸ ਕੋ ਤੇ ਉੱਥੇ ਵੀ ਚੱਲ ਜੀ।
ਉਹ ਨਹੀਂ, ਅਸੀਂ ਕਿੱਥੇ ਜਾਣਾ ਵੀਰ, ਅਸੀਂ ਤੇ ਵੇਖ ਤੇਰੇ ਗੁਆਂਢੀ ਆ ਤੇ ਮਾਤੜ ਸਾਥੀ ਆ।
ਹੁਣ ਕਿੱਦਾਂ ਪਛਾਣ ਗਿਆ?
ਤੇ ਜੌੜੀਆਂ ਜਦੋਂ ਤੁਸੀਂ ਕਿਹਾ, ਜੌੜੀਆਂ ਤੇ ਆ ਪਿੰਡ ਨਾਲ ਹੀ ਸਾਡੇ।
ਮੈਂ ਤੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਣਦਾ। ਕੋਈ ਨੀ ਗਵਾਂਢੀ, ਚੱਲ ਕੋਈ ਨੀ, ਖੈਰ ਆ। ਤੈਨੂੰ ਦਸ ਤਰੀਕ ਦਾ ਟਾਈਮ ਆ ਮੇਰਾ ਵੀਰ, ਪੁੱਛ ਪੜਤਾਲ ਕਰ ਲਾ, ਦੇ ਦੇਂਗਾ ਠੀਕ ਆ, ਨਹੀਂ ਤੇ ਮੈਂ ਕੋਈ ਨੀ ਕਰ ਲਊ ਤੇਰਾ ਹੱਲ। ਓਕੇ ਮੇਰਾ ਵੀਰ।
ਫੋਨ ਉੱਤੇ ਲੈ ਲਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਸਿਮਰਤ ਸਿੰਘ।
ਕਿਹੜੀ ਪਾਰਟੀ ਨਾਲ, ਅਕਾਲੀ ਦਲ ਦੇ ਆਗੂ?
ਮੈਂ ਅਕਾਲੀ ਦਲ ਦੇ ਨਾਲ ਆ, ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਸਾਬਕਾ ਮੰਤਰੀ, ਉਹਨਾਂ ਦੇ ਨਾਲ ਆ ਜੀ।
ਤੇ ਮਾਮਲਾ।
ਮਾਮਲਾ ਇਹ ਹੈ ਕਿ ਸਰ ਡੇਢ ਕੁ ਮਹੀਨਾ ਪਹਿਲਾਂ ਮੈਨੂੰ ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ, ਪੰਜਾਹ ਲੱਖ ਦੀ ਮੰਗ ਕਰਦੇ ਸੀ ਤੇ ਕੁਝ ਬੰਦੇ ਇੱਥੋਂ ਦੇ ਵੀ ਲਗਭਗ ਹੋਣਗੇ ਹੀ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲਣ ਦੇਣਾ, ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦੱਸੀ। ਤੇ ਇਹ ਵੀ ਜਿਹੜਾ ਫਿਰੌਤੀਆਂ ਮੰਗ ਰਿਹਾ ਵਾ, ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਤੇਰੇ ਕੋਲ ਪੈਸੇ ਨਹੀਂ ਲੈਣੇ, ਤੈਨੂੰ ਮਾਰ ਦੇਣਾ, ਤੂੰ ਨਿਕਲ ਕੇ ਦੱਸੀ। ਤੇ ਮਤਲਬ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਦਰਜ ਕੀਤੀ ਸੀ ਤੇ ਡੇਢ ਕੁ ਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ, ਇੱਕ ਦਿਨ ਛੱਡ ਕੇ ਦੂਜੇ ਦਿਨ, ਇੱਕ ਦਿਨ ਛੱਡ ਕੇ ਦੂਜੇ ਦਿਨ। ਤੇ ਹੁਣ ਮੈਨੂੰ ਇਹਨਾਂ ਨੇ ਪਰਸੋਂ ਚੌਥ ਦੀ ਗੱਲ, ਉਦੋਂ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ, ਆਈਫੋਨ ਤੇ ਅਨਨੋਨ ਲੱਗਾ। ਤੇ ਅੱਜ ਰਾਤ ਤਿੰਨ ਤਰੀਕ ਸ- ਸਵੇਰੇ ਚਾਰ ਚਾਰ ਤਰੀਕ ਬਣ ਗਈ ਤੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਮੋਟਰਸਾਈਕਲ ਆਇਆ, ਕੁੱਤੇ ਭੌਂਕਣ ਦੀ ਆਵਾਜ਼ ਆਈ ਆ। ਮੈਂ ਬਾਹਰ ਉੱਠਿਆ ਵਾਂ, ਛੱਤ ਤੇ ਗਿਆ ਵਾਂ, ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉੱਥੋਂ ਭੱਜ ਗਿਆ। ਮੁੜ ਕੇ ਅਸੀਂ ਦਸ ਕੁ ਮਿੰਟ ਉੱਤੇ ਬੈਠੇ ਰਹੇ, ਚਾਰ ਵੱਜ ਕੇ ਦੋ ਤਿੰਨ ਮਿੰਟ ਦੇ ਕਰੀਬ ਸਾਡੇ ਕੋਲ ਇਹ ਗਲੀ 'ਚ ਆਇਆ ਵਾ ਤੇ ਗਲੀ 'ਚ ਇਹਨੇ ਫੈਰ ਮਾਰ ਦਿੱਤੇ ਨੇ, ਨੌ ਫੈਰ ਫੈਰ ਮਾਰੇ ਨੇ, ਛੇ ਸੱਤ ਲੱਭੇ ਨੇ ਇਹਨਾਂ ਨੂੰ। ਬਾਕੀ ਵੇਖੋ ਜੀ, ਹੈ ਤੇ ਗੰਦਾ ਰਾਜ ਹੀ ਹੈ ਨਾ ਕਿ ਫਿਰੌਤੀਆਂ ਮੰਗ ਰਹੇ ਨੇ, ਆਪਣੀ ਕਮਾ ਕੇ ਖਾਓ, ਸਾਡੇ ਕੋਲ ਕੀ। ਮੈਂ ਇਹਨੂੰ ਜਦੋਂ ਇਹ ਫੋਨ ਕਰਦਾ, ਮੇਰੇ ਕੋਲ ਆਡੀਓ ਕਲਿੱਪ ਨੇ, ਸਾਰਾ ਵੀਡੀਓ ਵੀ ਇਹਦੀਆਂ ਹੈਗੀਆਂ ਨੇ, ਮੈਸੇਜ ਵੀ ਹੈਗੇ, ਵੌਇਸ ਮੈਸੇਜ ਵੀ ਹੈਗੇ ਆ। ਤੇ ਸਾਡੇ ਲਾਗੇ ਗੁਆਂਢੀ ਦੱਸਦਾ ਵਾ, ਮੈਂ ਇਹਨੂੰ ਤਾਂ ਜਾਣਨੀ ਨਾ ਪਛਾਣਿਆ। ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ, ਮੈਂ ਕਿਹਾ ਯਾਰ ਅਸੀਂ ਖੇਤੀਬਾੜੀ ਕਰਦੇ ਆ, ਕੀ ਡਿਆ ਸਾਨੂੰ ਹਨਾ ਤੰਗ ਨਾ ਕਰ। ਇਹੋ ਗੱਲ ਕਹਿੰਦਾ ਮੇਰੇ ਪੈਸੇ ਘਰ ਦੇ ਦਿਓ, ਮੇਰੇ ਪੈਸੇ ਘਰ ਦੇ ਦਿਓ। ਤੇ ਅਸੀਂ ਕਿੱਥੋਂ ਦੇ ਸਕਦੇ ਹਾਂ? ਅਸੀਂ ਤੇ ਇਹੋ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ 'ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਟੌਰ ਨਾ ਸੌਂ ਸਕੇ ਤੇ ਨਜ਼ਾਰੇ ਲੈ ਸਕੇ। ਇਹੋ ਜਿਹਾ ਅੱਜ ਸਰਕਾਰ ਦੀ ਵੀ ਨਾਕਾਮੀ ਆ। ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇੱਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਹੈ ਖਤਮ ਕੀਤੀ ਜਾਵੇ। ਗੁੰਡਾਗਰਦੀ ਖਤਮ ਕਰਨੀ ਹੋਵੇ ਇੱਕ ਮਿੰਟ ਲੱਗਦਾ, ਪਰ ਇਹ ਇਸ ਚੀਜ਼ ਵੱਲ ਖਿਆਲ ਹੀ ਹੈ ਨਹੀਂ।
ਸਰ, ਪਤਾ ਲੱਗਾ ਤੁਹਾਨੂੰ ਸਿਕਿਉਰਿਟੀ ਮਿਲੀ ਹੋਈ ਹੈ, ਸਿਕਿਉਰਿਟੀ ਦੇ ਬਾਵਜੂਦ ਵੀ ਉਹਨਾਂ ਤੁਹਾਨੂੰ ਟਾਰਗੇਟ ਕੀਤਾ?
ਵੇਖੋ ਜੀ, ਸਿਕਿਉਰਿਟੀ ਪ੍ਰਸ਼ਾਸਨ ਨੇ ਨਹੀਂ, ਵੇਖੋ ਇਹਨਾਂ ਦਿੱਤੀ ਹੈ, ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਿਟੀ ਹੈਗੀ ਹੈ ਇਹਨਾਂ ਕੋਲ, ਪਰ ਫਿਰ ਵੀ ਉਹਨਾਂ ਅਹ, ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ। ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ, ਦਿਲ ਵੱਡਾ ਹੀ ਆ ਤੇ ਮਾਰੇ।
ਕਿੰਨੇ ਫਾਇਰ?
ਫਾਇਰ ਤੇ ਬਸ ਘੋੜਾ ਇੱਕ ਨੱਪਿਆ ਵਾ, ਵੀਡੀਓ ਕਲਿੱਪ ਦੇ ਵਿੱਚ ਅੱਠ ਨੌ ਮਾਰ ਗਿਆ।
ਸਰ, ਜਿਹੜੀ ਸਿਕਿਉਰਿਟੀ ਤੁਹਾਨੂੰ ਮਿਲੀ ਹੈ, ਉਹਨਾਂ ਨੂੰ ਕੋਈ ਜਵਾਬੀ ਕਾਰਵਾਈ ਨਹੀਂ?
ਦੇਖੋ ਜੀ, ਫਾਇਰ ਦੋ ਕੀਤੇ ਉਹਨਾਂ ਉੱਪਰ ਹੀ, ਮੇਰੇ ਨਾਲ ਸੀ, ਭੱਜ ਗਏ ਫਿਰ ਲੱਭੇ ਨਹੀਂ।
ਕਿੰਨੇ ਜਾਣੇ ਸੀ ਉਹ ਜਿਹੜੇ ਹਮਲਾਵਰ ਆਏ ਸੀ?
ਇਹ ਫਿਲਹਾਲ ਦੋ ਜਣੇ ਸੀ, ਇੱਕ ਪਿੱਛੇ ਰਹਿ ਗਿਆ ਵਾ, ਇੱਕ ਅੱਗੇ ਆਇਆ।
ਕਾਹਤੇ?
ਮੋਟਰਸਾਈਕਲ ਤੇ।
ਠੀਕ ਹੈ, ਪ੍ਰਸ਼ਾਸਨ ਪੁੱਜਿਆ, ਕਿਵੇਂ ਦਾ ਸਹਿਯੋਗ ਉਹ ਦੇ ਰਿਹਾ ਤੁਹਾਨੂੰ ਮਿਲ ਰਿਹਾ ਥੋੜ੍ਹਾ ਜਿਹਾ?
ਐਸਐਚਓ ਸਾਹਿਬ ਆਏ ਸੀ, ਡਿਪਟੀ ਸਾਹਿਬ ਆਏ ਸੀ ਤੇ ਪਰਚਾ ਵੀ ਦਰਜ ਆ, ਬਾਕੀ ਡਏ ਆ ਕਾਰਵਾਈ ਕਰਨਗੇ। ਬਾਕੀ ਪ੍ਰਸ਼ਾਸਨ ਕੋਲ ਇਹੋ ਮੰਗਿਆ ਕਾਰਵਾਈ ਕਰੋ।
ਕੀ ਨਾਮ ਤੁਹਾਡਾ?
ਜੀ, ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ, ਥਾਣਾ ਡੇਰਾ ਬਾਬਾ ਨਾਨਕ।
ਤੇ ਕੀ ਗੱਲ ਹੋਈ ਹੈ ਸਾਰੀ, ਕੀ ਬਾਤ?
ਹਾਂਜੀ ਹਾਂਜੀ, ਅੱਜ ਸੂਚਨਾ ਮਿਲੀ ਸੀ ਕਿ ਹਰਸਿਮਰਤ ਸਿੰਘ, ਪਿੰਡ ਵੈਰੋਕੇ, ਇਹਦੇ ਘਰ ਜਿਹੜੇ ਉਹਨਾਂ ਬੰਦਿਆਂ ਨੇ ਆ ਕੇ ਗੋਲੀਆਂ ਚਲਾਈਆਂ ਨੇ ਤੇ ਮੌਕੇ ਤੇ ਪੁੱਜੇ ਆ ਤੇ ਇੱਥੋਂ ਛੇ ਰੌਂਦ ਬਰਾਮਦ ਹੋਏ ਆ, ਛੇ ਖੋਲ। ਹਾਂਜੀ, ਛੇ ਖੋਲ ਬਰਾਮਦ ਹੋਏ ਆ। ਇਹਨਾਂ ਦੀ ਸਟੇਟਮੈਂਟ ਲੈ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਸੀਸੀਟੀਵੀ ਵੀ ਇਹ ਸਾਹਮਣੇ ਆਈ ਹੈ?
ਹਾਂਜੀ ਹਾਂਜੀ ਉਹ ਵੀ ਆਪਾਂ ਦੇਖ ਰਹੇ ਹਾਂ। ਹਾਂਜੀ, ਕੈਮਰੇ ਲੱਗੇ।
ਤੇ ਮੁੱਢਲੀ ਪੁੱਛਗਿੱਛ ਤੋਂ ਕੀ ਲੱਗ ਰਿਹਾ ਇਹਨਾਂ ਦਾ?
ਹਾਂਜੀ, ਇਹ ਫਿਰੌਤੀ ਦੀ ਵਾਰਦਾਤ ਸੀ। ਫਿਰੌਤੀ ਇਹਨਾਂ ਕੋਲ ਪਹਿਲਾਂ ਵੀ ਮੰਗੀ ਸੀ ਪੰਜਾਹ ਲੱਖ ਰੁਪਏ ਤੇ ਹੁਣ ਦੁਬਾਰਾ ਇਹ ਫਿਰੌਤੀ ਦਾ ਮਾਮਲਾ ਹੀ ਹੈ।
ਤੇ ਸਰ, ਕੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹੀ ਮੁਕੱਦਮਾ ਦਰਜ ਕਰਕੇ ਬਣਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।